ਇਹਨਾਂ ਦੇ ਪਿੰਡ ਆਏ ਆ। ਇਹ 11/5/24 ਨੂੰ ਇਹਨਾਂ ਦੀ ਮੌਤ ਹੋਈ ਤੇ ਨਸ਼ਿਆਂ ਕਰਕੇ ਹੋਈ। ਮੈਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਇੱਥੋਂ ਦੇ ਲੀਡਰ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਅਸੀਂ ਆਹ ਡਿਵੈਲਪਮੈਂਟ ਕਰਤੀ, ਕਰੋੜਾਂ ਰੁਪਈਏ ਦੇ ਤੇ। ਆਹ ਜਿਹੜਾ ਇੱਥੇ ਮਾਝੇ ਦਾ ਸ਼ੇਰ ਬਣਿਆ ਫਿਰਦਾ ਆ, ਇਹ ਆਪਣੇ ਜੀਜੇ ਨੂੰ ਮਜ਼ਾਕ 'ਚ ਕਹਿੰਦਾ, ਦੇਖੋ ਜੀ ਆਹ ਫਲਾਣਾ ਫਲਾਣ ਕਰਦਾ। ਇਹ ਨਹੀਂ ਪਤਾ ਆਪਣੇ ਇਲਾਕੇ 'ਚ ਪਹਿਲਾਂ ਨਸ਼ੇ ਤੇ ਠੀਕ ਕਰ ਲਾ, ਵੱਡੀਆਂ ਵੱਡੀਆਂ ਡਿਵੈਲਪਮੈਂਟ ਦੀਆਂ ਗੱਲਾਂ ਕਰਦਾ ਆ, ਦੂਜਿਆਂ ਦਾ ਮਜ਼ਾਕ ਉਡਾਉਂਦਾ ਆ। ਸ਼ਰਮ ਆਉਣੀ ਚਾਹੀਦੀ ਤੈਨੂੰ। ਆਹ ਦੇਖ, ਆਹ ਮਾਪਿਆਂ ਦਾ ਰੋਣਾ ਦੇਖ, ਤੇਰੇ ਇਲਾਕੇ 'ਚ ਨੇ ਤੇ ਨਸ਼ਿਆਂ 'ਚ ਡੁੱਬੇ ਹੋਏ ਨੇ ਵਿਚਾਰੇ ਇਹਨਾਂ ਦੇ ਬੱਚੇ। ਇਹਨਾਂ ਨੂੰ ਕੌਣ ਠੀਕ ਕਰੂਗਾ? ਇਹਦੇ ਵੱਲ ਫੋਕਸ ਕਰ, ਦੂਜਿਆਂ ਤੇ ਮਿੱਟੀਆਂ ਸੁੱਟਦਾ ਆ।
ਕਾਤਲ ਕੋਈ ਅਰਸਾਂ ਚੋਂ ਤੇ ਭਾਜੀ ਆ ਨਹੀਂ ਗਿਆ, ਕਾਤਲ ਵੀ ਤੇ ਪਿੰਡ ਚੋਂ ਹੀ ਆ। ਉਹਨਾਂ ਨੂੰ ਲੱਭਣਾ ਚਾਹੀਦਾ ਸਰਕਾਰ ਨੂੰ, ਕਿਉਂ ਨਹੀਂ ਉਹ ਲੱਭਦੀ?
ਦੇਖੋ, ਮੈਂ ਬਹੁਤ ਕਲੀਅਰ ਨਸ਼ਿਆਂ ਦੇ ਬਾਰੇ ਗੱਲ ਕੀਤੀ ਆ ਕਿ ਆਪਾਂ ਅੰਮ੍ਰਿਤਸਰ ਨਸ਼ਾ ਮੁਕਤ ਬਣਾਉਣਾ ਆ। ਉਹਦੇ 'ਚ ਲਾਅ ਐਂਡ ਆਰਡਰ ਵਾਲੀ ਵੀ ਗੱਲ ਹੈ ਕਿ ਜਿਹੜੇ ਆਪਣੇ ਆਪ ਨੂੰ ਵੱਡੇ ਬਦਮਾਸ਼ ਸਮਝਦੇ ਨੇ ਤੇ ਇਹਦਾ ਵਪਾਰ ਕਰਦੇ ਨੇ ਤੇ ਬਦਮਾਸ਼ੀਆਂ ਕਰਦੇ ਨੇ, ਆਪਣੇ ਆਪ ਨੂੰ ਬਹੁਤ ਤਕੜੇ ਬਦਮਾਸ਼ ਸਮਝਦੇ ਨੇ ਤੇ ਆਹ ਨਸ਼ਿਆਂ ਦਾ ਵਪਾਰ ਕਰਦੇ ਆ। ਆਪਾਂ ਕੇਂਦਰ ਏਜੰਸੀ ਤੋਂ ਇਹਦੀ ਛਾਣਬੀਨ ਕਰਵਾ ਕੇ ਇਹਨਾਂ ਨੂੰ ਅੰਦਰ ਕਰਵਾਵਾਂਗੇ, ਲੇਕਿਨ ਉਹ ਤੋਂ ਅੱਗੇ ਰੀਹੈਬਿਲਿਟੇਸ਼ਨ ਸੈਂਟਰ ਵੀ ਆਪਾਂ ਸਭ ਤੋਂ ਦੁਨੀਆ ਦਾ ਵਧੀਆ ਅੰਮ੍ਰਿਤਸਰ ਬਣਾਵਾਂਗੇ। ਤੇ ਜਿਹੜੀਆਂ ਦਵਾਈਆਂ ਮੈਨੂੰ ਪਤਾ ਅਮਰੀਕਾ 'ਚ ਦੋ ਦਵਾਈਆਂ ਸਕਸੈਸਫੁਲ ਨੇ, ਇੱਕ ਨੱਕ ਦੇ ਡ੍ਰੌਪਸ ਤੇ ਇੱਕ ਟੀਕੇ, ਉਹ ਦੋਵੇਂ ਅਸੀਂ ਮੁਫਤ ਆਪਣੇ ਇਲਾਕੇ 'ਚ ਵਿਕਵਾਵਾਂਗੇ, ਮਤਲਬ ਫ੍ਰੀ ਦੇਵਾਂਗੇ। ਬੱਚਿਆਂ ਨੂੰ ਸਹੀ ਦਵਾਈ ਦੇਣੀ ਚਾਹੀਦੀ ਕਿ ਉਹ ਠੀਕ ਹੋਣ, ਉਹ ਗਲਤ ਦਵਾਈ ਨਹੀਂ ਜਿਹੜੀ ਬਲੈਕ 'ਚ ਵੇਚਦੇ ਹੋ ਤੇ ਉਹਦੇ ਨਸ਼ਿਆਂ 'ਚ ਹੋਰ ਫਸਣ। ਤੇ ਤੀਜੀ ਗੱਲ, ਇਹਦੇ ਨਾਲ ਨਾਲ ਹੀ ਇੱਥੇ ਨੌਕਰੀਆਂ ਵੀ ਆਉਣੀਆਂ ਚਾਹੀਦੀਆਂ ਆ। ਦੇਖੋ, ਅਸੀਂ ਸਟਾਰਟਅਪ ਦਾ ਇਨੀਸ਼ੀਏਟਿਵ ਲਿਆ ਆ, ਬੱਚਿਆਂ ਲਈ ਖਾਸ ਤੌਰ 'ਤੇ ਲਿਆ ਆ, ਸਾਡੇ ਯੂਥ ਲਈ ਲਿਆ। ਅਗਰ ਅਸੀਂ ਉਹਨਾਂ ਨੂੰ, ਉਹਨਾਂ ਦੀ ਐਨਰਜੀ ਨੂੰ ਸਹੀ ਦਿਸ਼ਾ 'ਚ ਲਾਵਾਂਗੇ ਤੇ ਫਿਰ ਉਹ ਗਲਤ ਪਾਸੇ ਨਹੀਂ ਪੈਣਗੇ। ਸੋ ਆਹ ਤਿੰਨੋਂ ਚੀਜ਼ਾਂ ਕਰਨੀਆਂ ਜ਼ਰੂਰੀ ਨੇ ਔਰ ਇਹ ਇਕੱਠੀਆਂ ਕਰਾਂਗੇ। ਤੇ ਫਿਰ ਮੈਂ ਦੁਬਾਰਾ ਜਿਹੜੇ ਲੀਡਰ ਬਣੇ ਫਿਰਦੇ ਨੇ ਉਹਨਾਂ ਨੂੰ ਇਹ ਕਹਿਣਾ ਆ ਕਿ ਸਾਨੂੰ ਆਪਣੇ ਇਲਾਕੇ ਵੱਲ ਪਹਿਲਾਂ ਦੇਖਣਾ ਚਾਹੀਦਾ। ਤੇ ਜਿਸ ਤਰ੍ਹਾਂ ਇਹ ਭੈਣਾਂ ਨੇ ਮੈਨੂੰ ਦੱਸਿਆ ਕਿ ਨਸ਼ਾ ਬਹੁਤ ਸਾਡੇ ਅੰਮ੍ਰਿਤਸਰ 'ਚ ਬਹੁਤ ਹੀ ਮੁਸੀਬਤ ਆ ਪਰਿਵਾਰਾਂ ਲਈ ਤੇ ਬੱਚਿਆਂ ਲਈ, ਤੇ ਸਾਨੂੰ ਇਹ ਜੰਗ ਇਹਦੇ ਤੇ ਕਰਨੀ ਪੈਣੀ। ਇਹਨੂੰ ਕਾਲੇ ਚਸ਼ਮੇ ਪਾ ਕੇ ਤੇ ਦੰਦ ਦਿਖਾ ਕੇ ਵੱਡੀਆਂ ਵੱਡੀਆਂ ਗੱਲਾਂ ਕਰਕੇ ਇਹ ਕੰਮ ਨਹੀਂ ਠੀਕ ਹੋਣਾ। ਇਹ ਅਸੀਂ ਮੋਦੀ ਸਾਹਿਬ ਦੀ ਸਰਕਾਰ ਨੇ ਜਿਸ ਤਰ੍ਹਾਂ ਉੱਤਰ ਪ੍ਰਦੇਸ਼ 'ਚ ਇਨੀਸ਼ੀਏਟਿਵ ਲਏ ਨੇ, ਇੱਥੇ ਵੀ ਅਸੀਂ ਉਸ ਤਰ੍ਹਾਂ ਹੀ ਠੀਕ ਕਰਵਾਵਾਂਗੇ। ਜਿਹੜੇ ਆਪਣੇ ਆਪ ਨੂੰ ਬੜੇ ਵੱਡੇ ਬਦਮਾਸ਼ ਸਮਝਦੇ ਆ, ਉਹਨਾਂ ਤੇ ਕਾਨੂੰਨੀ ਕਾਰਵਾਈ ਤਗੜੀ ਕਰਾਂਗੇ ਤੇ ਨਸ਼ਿਆਂ ਦਾ ਵਪਾਰ ਬੰਦ ਕਰਵਾਵਾਂਗੇ। ਤੇ ਉਹ ਤੋਂ ਅੱਗੇ ਜਿਹੜੀ ਰੀਹੈਬਿਲਿਟੇਸ਼ਨ ਦੀਆਂ ਦਵਾਈਆਂ ਸਹੀ ਨੇ, ਉਹ ਵੀ ਅਸੀਂ ਬੱਚਿਆਂ ਤੱਕ ਮੁਫਤ ਪਹੁੰਚਾਵਾਂਗੇ ਤੇ ਨਾਲ ਨੌਕਰੀਆਂ ਦੀ ਵੀ। ਇਹ ਸਾਰੀਆਂ ਚੀਜ਼ਾਂ ਮੈਂ ਆਪਣੀ ਵਿਜ਼ਨ 'ਚ ਪਾਈਆਂ ਨੇ। ਤੇ ਜਿਹੜੇ ਜਿਹੜੇ ਲੀਡਰ ਕਹਿੰਦੇ ਨੇ ਅਸੀਂ ਤਾਂ ਪੰਜਾਬ ਦੀ, ਅੰਮ੍ਰਿਤਸਰ ਦੀ, ਖਾਸ ਤੌਰ ਤੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਕਰਤੀ, ਉਹ ਇੱਕ ਵਾਰੀ, ਇੱਕ ਵਾਰੀ ਆ ਕੇ ਇੱਥੇ ਮਾਪਿਆਂ ਨੂੰ ਮਿਲਣ ਤੇ ਉਹਨਾਂ ਦਾ ਰੋਣਾ ਦੇਖਣ, ਉਹਨਾਂ ਦੀ ਗੱਲ ਸੁਣਨ, ਤੇ ਫਿਰ ਉਹਨਾਂ ਦੇ ਕੰਨ ਵੀ ਖੁੱਲਣਗੇ ਤੇ ਅੱਖਾਂ ਵੀ ਖੁੱਲਣਗੀਆਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।